ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਵੀਡੀਓ ਦੇ ਵਿੱਚ ਅਸੀਂ ਜਥੇਦਾਰ ਬਾਬਾ ਬਘੇਲ ਸਿੰਘ ਜੀ ਦੇ ਦਿੱਲੀ ਹੱਲੇ ਬਾਰੇ ਅਤੇ ਉੱਥੇ ਗੁਰਸਥਾਨਾਂ ਦੀ ਉਸਾਰੀ ਅਤੇ ਸੇਵਾ ਬਾਰੇ ਚਰਚਾ ਕੀਤੀ ਸੀ। ਇਸ ਵਾਰ ਅਸੀਂ ਗੱਲ ਕਰ ਰਹੇ ਹਾਂ ਜਦੋਂ ਬਾਬਾ ਬਘੇਲ ਸਿੰਘ ਜੀ ਨੇ ਜਥੇਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਦੇ ਨਾਲ ਅਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਦੇ ਨਾਲ ਮਿਲ ਕੇ ਦਿੱਲੀ ਤੇ ਹੱਲਾ ਕੀਤਾ ਅਤੇ ਦਿੱਲੀ ਦੇ ਲਾਲ ਕਿਲ੍ਹੇ ਤੇ ਖਾਲਸਾਈ ਨਿਸ਼ਾਨ ਝੁਲਾ ਦਿੱਤੇ। ਇਹ ਸਮਾਂ ਸੀ ਮਾਰਚ ਸਤਾਰਾਂ ਸੌ ਤਰਾਸੀ ਦਾ, ਜਦੋਂ ਸਿੰਘ ਗਾਜ਼ੀਆਬਾਦ, ਅਲੀਗੜ੍ਹ, ਸ਼ਿਕੋਹਾਬਾਦ, ਹਾਥਰਸ, ਟੁੰਡਲਾ ਆਦਿ ਇਲਾਕਿਆਂ ਨੂੰ ਆਪਣੇ ਕਬਜ਼ੇ ਵਿੱਚ ਕਰ ਰਹੇ ਸਨ। ਇਹਨਾਂ ਇਲਾਕਿਆਂ ਨੂੰ ਕਬਜ਼ਾ ਕਰਨ ਤੋਂ ਬਾਅਦ ਸਿੰਘ ਦਿੱਲੀ ਵੱਲ ਵਧੇ। ਸਿੰਘ ਜਿਸ ਵੀ ਸ਼ਹਿਰ, ਜਿਸ ਵੀ ਇਲਾਕੇ ਵਿੱਚ ਵੜਦੇ, ਉੱਥੋਂ ਦੇ ਨਵਾਬ ਅਤੇ ਸਿਪਾਹੀ ਗਾਵਾਂ ਬਣ ਕੇ ਸਿੰਘਾਂ ਅੱਗੇ ਖੜ੍ਹ ਜਾਂਦੇ, ਭਾਵ ਕਿ ਸਿੰਘਾਂ ਨਾਲ ਉਹ ਮੁਕਾਬਲਾ ਕਰਨ ਤੋਂ ਗੁਰੇਜ਼ ਕਰਦੇ ਅਤੇ ਆਪਣੇ ਆਪ ਨੂੰ ਸਮਰਪਣ ਕਰ ਦਿੰਦੇ ਤੇ ਸਿੰਘ ਉਸ ਇਲਾਕੇ ਤੇ ਕਾਬਜ਼ ਹੋ ਜਾਂਦੇ ਸਨ। ਇਸ ਸਮੇਂ ਦਲ ਖਾਲਸਾ ਚਾਲੀ ਹਜ਼ਾਰ ਦੇ ਕਰੀਬ ਸਿੰਘਾਂ ਨੂੰ ਲੈ ਕੇ ਦਿੱਲੀ ਤੋਂ ਉੱਤਰ ਪੱਛਮ ਦੇ ਵੱਲ, ਜੋ ਦਿੱਲੀ ਤੋਂ ਪੰਜ ਕੁ ਕੋਹ ਦੀ ਦੂਰ ਸੀ, ਬੁਰਾਰੀ ਘਾਟ ਤੇ ਪਹੁੰਚਿਆ। ਬੁਰਾਰੀ ਘਾਟ ਤੋਂ ਹੀ ਸਿੰਘ ਹੱਲਾ ਕਰਨ ਜਾਂਦੇ ਸਨ ਅਤੇ ਹੱਲਾ ਕਰਕੇ ਵਾਪਸ ਬੁਰਾਰੀ ਘਾਟ ਤੇ ਹੀ ਮੁੜ ਆਉਂਦੇ ਸਨ। ਇਸ ਤਰ੍ਹਾਂ ਉਹ ਦਿੱਲੀ ਦੇ ਆਲੇ ਦੁਆਲੇ ਦੇ ਇਲਾਕਿਆਂ ਤੇ ਕਾਬਜ਼ ਹੋ ਚੁੱਕੇ ਸਨ। ਫਿਰ ਜਥੇਦਾਰ ਬਾਬਾ ਬਘੇਲ ਸਿੰਘ ਜੀ ਨੇ ਦਿੱਲੀ ਦੇ ਲਾਲ ਕਿਲ੍ਹਾ ਫਤਿਹ ਕਰਨ ਬਾਰੇ ਸੋਚਿਆ। ਉਹਨਾਂ ਨੇ ਚਾਲੀ ਹਜ਼ਾਰ ਦੇ ਤਿੰਨ ਜਥੇ ਬਣਾਏ। ਪੰਜ ਹਜ਼ਾਰ ਦਾ ਜਥਾ ਉਹਨਾਂ ਨੇ ਮਜਨੂੰ ਟਿੱਲੇ ਵੱਲ, ਪੰਜ ਹਜ਼ਾਰ ਦਾ ਜਥਾ ਉਹਨਾਂ ਨੇ ਅਜਮੇਰੀ ਗੇਟ ਵੱਲ ਅਤੇ ਤੀਹ ਹਜ਼ਾਰ ਦਾ ਜਥਾ ਲੈ ਕੇ ਉਹ ਦਿੱਲੀ ਦੀ ਸਬਜ਼ੀ ਮੰਡੀ ਵੱਲ ਨੂੰ ਵਧੇ। ਇਸ ਗੱਲ ਦਾ ਪਤਾ ਜਦੋਂ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੂੰ ਪਤਾ ਲੱਗਾ, ਉਹ ਵੀ ਦਸ ਹਜ਼ਾਰ ਦੇ ਸਿੰਘਾਂ ਦੇ ਜਥੇ ਨੂੰ ਲੈ ਕੇ ਦਿੱਲੀ ਵੱਲ ਨੂੰ ਕੂਚ ਕਰ ਗਏ, ਜੋ ਹਿਸਾਰ ਤੋਂ ਚੱਲੇ ਸਨ। ਇਸ ਤਰ੍ਹਾਂ ਸਿੰਘ ਅਜਮੇਰੀ ਗੇਟ ਤੋਂ ਦਿੱਲੀ ਵਿੱਚ ਵੜੇ, ਉਧਰ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦਿੱਲੀ ਵੜ ਗਏ ਸਨ ਅਤੇ ਜਥੇਦਾਰ ਬਾਬਾ ਬਘੇਲ ਸਿੰਘ ਜੀ ਸਬਜ਼ੀ ਮੰਡੀ ਤੋਂ ਦਿੱਲੀ ਵਿੱਚ ਵੜ ਗਏ। ਇਹ ਸਿੰਘਾਂ ਦਾ ਦਲ ਹਜੇ ਬੁਰਾਰੀ ਘਾਟ ਤੇ ਆਏ ਨੂੰ ਤੀਜਾ ਦਿਨ ਸੀ। ਤਿੰਨ ਦਿਨਾਂ ਦੇ ਅੰਦਰ ਅੰਦਰ ਹੀ ਸਿੰਘਾਂ ਨੇ ਦਿੱਲੀ ਦਾ ਸਾਰਾ ਇਲਾਕਾ ਕਬਜ਼ੇ ਹੇਠ ਕਰ ਲਿਆ ਅਤੇ ਲਗਭਗ ਤੀਜੇ ਦਿਨ ਸਿੰਘ ਦਿੱਲੀ ਦੇ ਲਾਲ ਕਿਲ੍ਹੇ ਦੇ ਦਰਵਾਜ਼ੇ ਅੱਗੇ ਖਲੋਤੇ ਸਨ। ਜਥੇਦਾਰ ਬਾਬਾ ਬਘੇਲ ਸਿੰਘ ਦਿੱਲੀ ਦੇ ਲਾਲ ਕਿਲ੍ਹੇ ਦੇ ਦਰਵਾਜ਼ੇ ਅੱਗੇ ਖਲੋਤੇ ਸੋਚ ਰਹੇ ਸਨ। ਉਹਨਾਂ ਦੀਆਂ ਅੱਖਾਂ ਦੇ ਅੱਗੇ ਚਾਂਦਨੀ ਚੌਂਕ ਦਾ ਉਹ ਦ੍ਰਿਸ਼, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਧੰਨ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ, ਚਮਕੌਰ, ਸਰਹੰਦ, ਨਖਾਸ ਚੌਂਕ, ਕਾਹਨੂੰਵਾਨ, ਕੁੱਪਰ ਹੀੜਾ, ਉਹਨਾਂ ਦੇ ਅੱਗੇ ਸਭ ਘੁੰਮ ਰਹੇ ਸਨ। ਜਥੇਦਾਰ ਬਾਬਾ ਬਘੇਲ ਸਿੰਘ ਹੋਰ ਮੁਖੀ ਸਰਦਾਰਾਂ ਸਿੰਘਾਂ ਦੀ ਉਡੀਕ ਦੇ ਵਿੱਚ ਅਜੇ ਗੇਟ ਤੇ ਹੀ ਖੜ੍ਹੇ ਸਨ ਕਿ ਸਿੰਘਾਂ ਨੇ ਦਿੱਲੀ ਦੇ ਲਾਲ ਕਿਲ੍ਹੇ ਤੇ ਹੈਦਰੀ ਝੰਡਾ ਲਾਹ ਕੇ ਖਾਲਸਾਈ ਨਿਸ਼ਾਨ ਝੁਲਾ ਦਿੱਤਾ। ਭਾਵ ਕਿ ਸਿੰਘਾਂ ਦੇ ਲਾਲ ਕਿਲ੍ਹੇ ਦੇ ਵਿੱਚ ਵੜਨ ਤੋਂ ਪਹਿਲਾਂ ਹੀ ਲਾਲ ਕਿਲ੍ਹੇ ਦੇ ਉੱਤੇ ਖਾਲਸਾਈ ਨਿਸ਼ਾਨ ਝੂਲ ਰਿਹਾ ਸੀ। ਐਨੇ ਨੂੰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦਿੱਲੀ ਦੇ ਲਾਲ ਕਿਲ੍ਹੇ ਦੇ ਵਿੱਚ ਪਹੁੰਚਦੇ ਨੇ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਦੇ ਵਿੱਚ ਲਾਲ ਕਿਲ੍ਹੇ ਦੇ ਅੰਦਰ ਵੜਿਆ ਜਾਂਦਾ। ਸਿੰਘ ਹੁਣ ਉਸ ਦੀਵਾਨੇ ਆਮ ਦੇ ਵਿੱਚ ਖੜ੍ਹੇ ਸਨ ਜਿਸ ਦੀਵਾਨੇ ਆਮ ਦੇ ਵਿੱਚ ਔਰੰਗਜ਼ੇਬ, ਫਰੁਖਸ਼ੀਅਰ, ਤੈਮੂਰ, ਬਾਬਰ, ਸ਼ਾਹ ਆਲਮ, ਅਨੇਕਾਂ ਜ਼ੁਲਮੀ ਰਾਜੇ ਉੱਥੇ ਦਰਬਾਰ ਲਗਾਉਂਦੇ ਸਨ ਅਤੇ ਸਿੰਘ ਉਸ ਤਖਤ ਦੇ ਅੱਗੇ ਖੜ੍ਹੇ ਸਨ ਜਿਸ ਤਖਤ ਦੇ ਉੱਤੇ ਤਖਤੇ ਤਾਊਸ ਰੱਖਿਆ ਜਾਂਦਾ ਸੀ, ਜਿੱਥੇ ਉਸ ਸਮੇਂ ਦਾ ਬਾਦਸ਼ਾਹ ਬੈਠਦਾ ਸੀ। ਅਬਦਾਲੀ ਵੀ ਉਸ ਤਖਤ ਤੇ ਬੈਠਾ। ਅਬਦਾਲੀ ਨੇ ਵੀ ਉਸ ਜ਼ੁਲਮ ਦੇ ਫੁਰਮਾਨ ਜਾਰੀ ਕੀਤੇ। ਔਰੰਗਜ਼ੇਬ ਨੇ, ਤੈਮੂਰ ਨੇ, ਸ਼ਾਹ ਆਲਮ ਨੇ, ਅਨੇਕਾਂ ਨੇ ਉੱਥੋਂ ਜ਼ੁਲਮਾਂ ਦੇ ਫੁਰਮਾਨ ਜਾਰੀ ਕੀਤੇ ਤੇ ਸਿੰਘ ਉਸ ਤਖਤ ਤੇ ਅੱਗੇ ਖੜ੍ਹੇ ਸਨ। ਸਿੰਘ ਸਲਾਹ ਕਰ ਰਹੇ ਸਨ ਤੇ ਸਿੰਘਾਂ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਉਸ ਤਖਤ ਉੱਤੇ ਬਿਰਾਜਮਾਨ ਕਰ ਦਿੱਤਾ ਅਤੇ ਸੰਕੇਤਕ ਤੌਰ ਤੇ ਉਹਨਾਂ ਨੇ ਬਾਦਸ਼ਾਹ ਐਲਾਨ ਕੀਤਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ। ਪਰ ਇੱਥੇ ਰਾਮਗੜ੍ਹੀਏ ਸਰਦਾਰਾਂ ਨੇ ਇਸ ਗੱਲ ਦਾ ਵਿਰੋਧ ਕੀਤਾ। ਇਸ ਗੱਲ ਦੇ ਵਿਰੋਧ ਨੂੰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਭਾਂਪ ਲਿਆ। ਉਹ ਤਖਤ ਤੋਂ ਥੱਲੇ ਉਤਰੇ ਅਤੇ ਤਖਤ ਉਹਨਾਂ ਨੇ ਪੰਜ ਸਿੰਘਾਂ ਦੇ ਹਵਾਲੇ ਕਰ ਦਿੱਤਾ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਕਿਹਾ ਕਿ ਸਾਡੀ ਅਗਵਾਈ ਹਮੇਸ਼ਾ ਪੰਜਾਂ ਸਿੰਘਾਂ ਨੇ, ਭਾਵ ਖਾਲਸਾ ਪੰਥ ਨੇ ਕੀਤੀ ਹੈ, ਤੋ ਜਿੱਤ ਵੀ ਖਾਲਸਾ ਪੰਥ ਦੀ ਹੈ ਤੇ ਇੱਥੇ ਵੀ ਬਿਰਾਜਮਾਨ ਪੰਜ ਸਿੰਘ ਹੀ ਹੋਣਗੇ। ਤੇ ਪੰਜਾਂ ਸਿੰਘਾਂ ਨੂੰ ਬੇਨਤੀ ਕੀਤੀ ਗਈ ਕਿ ਤੁਸੀਂ ਤਖਤ ਦੇ ਉੱਤੇ ਬਿਰਾਜਮਾਨ ਹੋਵੋ। ਤੁਸੀਂ ਉਹ ਮੰਜ਼ਰ ਯਾਦ ਕਰੋ ਕਿ ਕਿੱਥੇ ਤਾਂ ਉਸ ਤਖਤ ਦੇ ਉੱਤੋਂ ਸਿੱਖਾਂ ਤੇ ਜ਼ੁਲਮ ਕਰਨ ਦੇ ਫੁਰਮਾਨ ਜਾਰੀ ਹੋ ਰਹੇ ਸਨ, ਤੇ ਕਿੱਥੇ ਖਾਲਸਾ ਪੰਥ ਸ਼ਾਹੀ ਜਲਾਓ ਦੇ ਵਿੱਚ, ਖਾਲਸਾਈ ਜਲਾਉ ਦੇ ਵਿੱਚ ਉਸ ਤਖਤ ਦੇ ਉੱਤੇ ਬਿਰਾਜਮਾਨ ਸੀ। ਲਾਲ ਕਿਲੇ ਦੇ ਉੱਤੇ ਖਾਲਸਾਈ ਨਿਸ਼ਾਨ ਝੂਲ ਰਹੇ ਸਨ ਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਉਸ ਤਖਤ ਦੇ ਅੱਗੇ ਖਲੋ ਕੇ ਮਹਿਸੂਸ ਕਰ ਰਹੇ ਸਨ ਕਿ ਇਸ ਤਖਤ ਨੇ ਸਾਡੇ ਨਾਲ ਬਹੁਤ ਕਹਿਰ ਗੁਜ਼ਾਰੇ, ਪਰ ਇਹ ਤਖਤ ਅੱਜ ਖਾਲਸੇ ਦੇ ਪੈਰਾਂ 'ਚ ਪਿਆ। ਉਹ ਚਾਹੁੰਦੇ ਸਨ ਕਿ ਇਸ ਤਖਤ ਦਾ ਟੁਕੜਾ ਟੁਕੜਾ ਕਰਕੇ ਚਾਂਦਨੀ ਚੌਂਕ ਵਿੱਚ ਨੀਹਾਂ ਦੇ ਵਿੱਚ ਭਰਾ ਦਿੱਤਾ ਜਾਵੇ, ਪਰ ਉਹਨਾਂ ਸੋਚਿਆ ਕਿ ਜੇਕਰ ਇੱਦਾਂ ਕੀਤਾ ਗਿਆ ਤੇ ਇਸ ਵਰਤਾਰੇ ਨੂੰ ਕੁਝ ਸਮੇਂ ਬਾਅਦ ਸੰਗਤ ਭੁੱਲ ਜਾਵੇਗੀ, ਇਹ ਦੁਨੀਆ ਭੁੱਲ ਜਾਵੇਗੀ ਇਸ ਤਖਤ ਨੇ ਕਿੰਨੇ ਕਹਿਰ ਕੀਤੇ ਹਨ। ਤੇ ਉਹਨਾਂ ਕਿਹਾ ਕਿ ਇਸ ਨੂੰ ਉੱਥੇ ਹੀ ਹੋਣਾ ਚਾਹੀਦਾ ਹੈ ਜਿੱਥੇ ਇਸ ਦੀ ਜਗ੍ਹਾ ਹੈ। ਤਾਂ ਸਿੰਘਾਂ ਨੇ ਕਿਹਾ ਕਿ ਇਸ ਦੀ ਜਗ੍ਹਾ ਕਿੱਥੇ ਹੈ? ਤਾਂ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਕਿਹਾ ਕਿ ਇਸ ਦੀ ਜਗ੍ਹਾ ਸਤਿਗੁਰਾਂ ਦੇ ਪੈਰਾਂ ਦੇ ਵਿੱਚ ਹੈ। ਤਾਂ ਉਸ ਤਖਤ ਨੂੰ ਉੱਥੋਂ ਪੱਟਿਆ ਗਿਆ। ਭਾਵ ਕਿ ਉਹ ਤਖਤ ਉਹ ਸੈੱਲ ਸੀ ਜਿਸ ਦੇ ਉੱਤੇ ਤਖਤੇ ਤਾਊਸ ਰੱਖਿਆ ਜਾਂਦਾ ਸੀ। ਤਖਤੇ ਤਾਊਸ ਕੀਮਤੀ ਮੋਰਾਂ ਅਤੇ ਕੋਹੇਨੂਰ ਜੜਿਆ ਤਖਤ ਸੀ ਜਿਸ ਨੂੰ ਨਾਦਰ ਸ਼ਾਹ ਲੁੱਟ ਕੇ ਆਪਣੇ ਨਾਲ ਲੈ ਗਿਆ ਸੀ। ਤਾਂ ਸਿੰਘਾਂ ਨੇ ਉਸ ਤਖਤ ਦੀ ਸਿੱਲ ਪੱਟ ਲਈ। ਸਿੱਲ ਪੱਟ ਕੇ ਉਸ ਤਖਤ ਦੇ ਉੱਤੇ ਚੁਤਾਲੀ ਸੰਗਮਰਮਰ ਦੇ ਥੰਮ੍ਹ ਸਨ ਜਿਸ ਦੇ ਉੱਤੇ ਛੱਤ ਸੀ। ਸਿੰਘਾਂ ਨੇ ਉਹ ਚੁਤਾਲੀ ਥੰਮ੍ਹ ਵੀ ਉਖੇੜ ਦਿੱਤੇ। ਇਹ ਵਰਤਾਰਾ ਬਿਲਕੁਲ ਉਵੇਂ ਸੀ ਜਿਵੇਂ ਸਿੰਘਾਂ ਨੇ ਸਰਹੰਦ ਨੂੰ ਮਲੀਆਮੇਟ ਕੀਤਾ ਸੀ। ਸਿੰਘਾਂ ਨੇ ਸਾਰਾ ਸਮਾਨ ਸਣੇ ਤਖਤ ਸੰਗਲਾਂ ਵਿੱਚ ਨੂੜ ਲਿਆ। ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਕਹਿਣ ਲੱਗੇ ਕਿ ਇਸ ਤਖਤ ਨੂੰ ਹੁਣ ਸੰਗਲਾਂ ਨਾਲ ਨੂੜ ਕੇ ਕੈਦ ਕਰਕੇ ਅਸੀਂ ਅੰਮ੍ਰਿਤਸਰ ਸਾਹਿਬ ਲੈ ਕੇ ਜਾਵਾਂਗੇ। ਉਹ ਸਾਰੇ ਸਮਾਨ ਨੂੰ ਸੰਗਲਾਂ ਵਿੱਚ ਨੂੜ ਕੇ ਗੱਡਿਆਂ ਉੱਤੇ ਲੱਦਿਆ ਗਿਆ। ਗੱਡਿਆਂ ਉੱਤੇ ਲੱਦ ਕੇ ਚਾਂਦਨੀ ਚੌਂਕ ਉਸ ਬੋਹੜ ਦੇ ਥੱਲੇ ਜਿੱਥੇ ਸੱਚੇ ਪਾਤਸ਼ਾਹ ਦੀ ਸ਼ਹੀਦੀ ਹੋਈ ਸੀ, ਥੜਾ ਸਾਹਿਬ ਬਣਾਇਆ ਹੋਇਆ ਸੀ, ਉਸ ਤਖਤ ਨੂੰ ਉਸ ਥੜੇ ਦੇ ਪੈਰਾਂ ਵਿੱਚ ਰੱਖਿਆ ਗਿਆ। ਇਹ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਸੱਚੇ ਪਾਤਸ਼ਾਹ ਅੱਗੇ ਅਰਜ਼ ਕਰਨ ਲੱਗੇ ਗਏ ਕਿ ਹੇ ਸੱਚੇ ਪਾਤਸ਼ਾਹ, ਆਪ ਜੀ ਦੀ ਕਿਰਪਾ ਦੇ ਸਦਕਾ ਇਸ ਮੁਗਲ ਸਲਤਨਤ ਦੇ ਜ਼ਾਲਮ ਤਖਤ ਨੂੰ ਪੱਟ ਕੇ ਖਾਲਸੇ ਨੇ ਆਪਦੇ ਪੈਰਾਂ ਵਿੱਚ ਰੱਖ ਦਿੱਤਾ ਹੈ। ਅਤੇ ਕਹਿਣ ਲੱਗੇ ਕਿ ਇਸ ਤਖਤ ਨੇ ਬਹੁਤ ਜ਼ੁਲਮ ਕੀਤੇ ਸਨ, ਪਰ ਆਪ ਜੀ ਦੇ ਬਚਨ ਸਨ ਕਿ ਮੁਗਲੀਆ ਸਲਤਨਤ ਦੀ ਜੜ੍ਹ ਪੁੱਟੀ ਜਾਵੇਗੀ। ਆਪ ਜੀ ਦੇ ਬਚਨ ਪੂਰੇ ਹੋਏ। ਇਹ ਤਖਤ ਨਹੀਂ ਪੱਟਿਆ ਗਿਆ, ਇਹ ਮੁਗਲੀਆ ਸਲਤਨਤ ਦੀ ਜੜ੍ਹ ਪੁੱਟੀ ਗਈ। ਉਸ ਲਾਲ ਕਿਲੇ ਤੇ ਖਾਲਸਾਈ ਨਿਸ਼ਾਨ ਝੂਲ ਰਹੇ ਹਨ ਤੇ ਉੱਥੋਂ ਸੰਗਲਾਂ ਨਾਲ ਨੂੜ ਕੇ ਉਸ ਤਖਤ ਨੂੰ ਅੰਮ੍ਰਿਤਸਰ ਸਾਹਿਬ ਵੱਲ ਲਿਜਾਇਆ ਜਾਣ ਲੱਗਾ।
ਤੇ ਦਿੱਲੀ ਦੇ ਲੋਕ ਇਹ ਖੜ੍ਹੇ ਦੇਖ ਰਹੇ ਸਨ ਕਿ ਸਿੰਘ ਇਹਨਾਂ ਪੱਥਰਾਂ ਨੂੰ ਸੰਗਲਾਂ ਦੇ ਵਿੱਚ ਨੂੜ ਕੇ ਕਿੱਥੇ ਲੈ ਕੇ ਜਾ ਰਹੇ ਸਨ। ਤੇ ਦਿੱਲੀ ਦੇ ਲੋਕ ਆਪਸ ਵਿੱਚ ਗੱਲਾਂ ਕਰ ਰਹੇ ਸਨ ਕਿ ਜੇਕਰ ਖਾਲਸਾ ਇਸ ਪੱਥਰਾਂ ਨੂੰ ਨੂੜ ਕੇ ਲੈ ਕੇ ਜਾ ਰਿਹਾ ਤਾਂ ਇਹ ਜ਼ਰੂਰ ਬਹੁਤ ਕੀਮਤੀ ਹੋਣਗੇ। ਤੇ ਸਿੰਘਾਂ ਨੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੂੰ ਬੇਨਤੀ ਕੀਤੀ ਕਿ ਇਸ ਤਖਤ ਨੂੰ ਆਪਾਂ ਰੱਖਾਂਗੇ ਕਿੱਥੇ? ਤਾਂ ਉਹ ਤਖਤ ਅੰਮ੍ਰਿਤਸਰ ਸਾਹਿਬ ਲਿਆਂਦਾ ਗਿਆ ਤੇ ਅੰਮ੍ਰਿਤਸਰ ਸਾਹਿਬ ਉਹ ਅਕਾਲ ਤਖਤ ਸਾਹਿਬ ਤੋਂ ਨੀਵੀਂ ਜਗ੍ਹਾ ਰਾਮਗੜ੍ਹੀਆ ਬੁੰਗਾ ਦੇ ਵਿੱਚ ਰੱਖਿਆ ਗਿਆ। ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਕਿਹਾ ਕਿ ਰਹਿੰਦੀ ਦੁਨੀਆ ਤੱਕ ਸਦੀਆਂ ਤੀਕ ਜਦੋਂ ਵੀ ਸੰਗਤ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਆਊਗੀ, ਉਹ ਇਸ ਸਿੱਲ ਨੂੰ ਦੇਖੇਗੀ ਕਿ ਉਹ ਦਿੱਲੀ ਦਾ ਤਖਤ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਪਿਆ ਹੈ। ਇਸ ਤਰ੍ਹਾਂ ਸਿੰਘਾਂ ਨੇ ਮੁਗਲੀਆ ਸਲਤਨਤ ਦਾ ਸਤਿਆਨਾਸ਼ ਕੀਤਾ। ਤੇ ਉਸ ਸਮੇਂ ਮੁਗਲੀਆ ਸਲਤਨਤ ਦਾ ਰਾਜਾ ਸੀ ਸ਼ਾਹ ਆਲਮ। ਹੁਣ ਤੁਸੀਂ ਸੋਚੋਗੇ ਕਿ ਸ਼ਾਹ ਆਲਮ ਉਦੋਂ ਕਿੱਥੇ ਸੀ? ਸ਼ਾਹ ਆਲਮ ਲਾਲ ਕਿਲ੍ਹੇ ਦੇ ਵਿੱਚ ਕਈ ਗੁਪਤ ਠਾਰਾਂ ਸਨ, ਕਈ ਗੁਪਤ ਸਥਾਨ ਸਨ। ਸ਼ਾਹ ਆਲਮ ਆਪਣੇ ਹਮਾਇਤੀ ਲੋਕਾਂ ਨਾਲ ਉਹਨਾਂ ਗੁਪਤ ਠਾਰਾਂ ਦੇ ਵਿੱਚ ਲੁਕ ਗਿਆ ਅਤੇ ਗੁਪਤ ਠਾਰਾਂ ਦੇ ਵਿੱਚ ਲੁਕ ਕੇ ਉਹ ਖਾਲਸਾ ਪੰਥ ਤੋਂ ਜਾਨ ਬਖਸ਼ੀ ਕਰਵਾਉਣ ਲਈ ਵਿਉਂਤਬੰਦੀ ਕਰਨ ਲੱਗਾ। ਖਾਲਸਾ ਪੰਥ ਨੇ ਸੱਚੇ ਪਾਤਸ਼ਾਹ ਦੇ ਬਚਨਾਂ ਤੇ ਪੂਰਾ ਪਹਿਰਾ ਦਿੱਤਾ। ਉਹਨਾਂ ਨੇ ਖਾਲਸਾ ਰਾਜ ਕਾਇਮ ਕੀਤਾ। ਉਹਨਾਂ ਦੇ ਖਾਲਸਾ ਰਾਜ ਕਾਇਮ ਕਰਨ ਦਾ ਇੱਕੋ ਇੱਕ ਕਾਰਨ ਸੀ। ਖਾਲਸਾ ਰਾਜ ਕਾਇਮ ਇਸੇ ਕਾਰਨ ਹੋਇਆ ਕਿ ਉਹ ਸਤਿਗੁਰਾਂ ਦੇ ਬਚਨਾਂ ਤੇ ਪੂਰਾ ਪਹਿਰਾ ਦਿੰਦੇ ਸਨ। ਉਹਨਾਂ ਦੇ ਵਿੱਚ ਭਾਵੇਂ ਆਪਸੀ ਮਤਭੇਦ ਲੱਖਾਂ ਹੋਣ, ਪਰ ਉਹ ਪੰਥਕ ਕਾਰਜਾਂ ਦੇ ਵਿੱਚ ਹਮੇਸ਼ਾ ਇੱਕ ਹੁੰਦੇ ਸਨ। ਪੰਥਕ ਕਾਰਜਾਂ ਜਾਂ ਪੰਥ ਤੇ ਬਣੀ ਭੀੜ ਲਈ ਉਹ ਹਮੇਸ਼ਾ ਇਕੱਠੇ ਰਹਿੰਦੇ ਸਨ ਅਤੇ ਸਮੇਂ ਦੀਆਂ ਸਰਕਾਰਾਂ ਲਈ ਖਾਲਸਾ ਪੰਥ ਭਾਵੇਂ ਅਲੱਗ-ਅਲੱਗ ਸੀ, ਪਰ ਸਮੇਂ ਦੀਆਂ ਸਰਕਾਰਾਂ ਦੇ ਲਈ ਖਾਲਸਾ ਪੰਥ ਹਮੇਸ਼ਾ ਉਹਨਾਂ ਲਈ ਇੱਕ ਸ਼ਕਤੀ ਵਜੋਂ ਜਾਣਿਆ ਜਾਂਦਾ ਸੀ। ਅੱਜ ਵੀ ਅਸੀਂ ਬਥੇਰੀਆਂ ਜਗ੍ਹਾ ਤੇ ਵੰਡੇ ਗਏ ਹਾਂ, ਪਰ ਸਾਡੇ ਵਿੱਚ ਇੱਕ ਘਾਟ ਇਹ ਜ਼ਰੂਰ ਆਈ ਹੈ ਕਿ ਅਸੀਂ ਪੰਥਕ ਕਾਰਜਾਂ ਤੇ ਪੰਥਕ ਭੀੜ ਪੈਣ ਤੇ ਵੀ ਅਸੀਂ ਇਕੱਤਰ ਨਹੀਂ ਹੁੰਦੇ।
ਜੋ ਮਿਸਲਾਂ ਦੇ ਸਮੇਂ ਸੀ। ਉਹਨਾਂ ਦੀ ਏਕਤਾ, ਸੱਚੇ ਪਾਤਸ਼ਾਹ ਦੇ ਬਚਨਾਂ ਤੇ ਪਹਿਰਾ ਦੇਣਾ, ਇਹੀ ਕਾਰਨ ਸੀ ਕਿ ਉਹ ਖਾਲਸਾ ਰਾਜ ਕਾਇਮ ਕਰ ਸਕੇ। ਉਹਨਾਂ ਨੇ ਮੁਗਲੀਆ ਸਲਤਨਤ ਅਤੇ ਗਿਲਜੇ, ਅਫਗਾਨੀ, ਅਬਦਾਲੀ, ਕਾਬਲੀ ਕੁੱਤਿਆਂ ਵਰਗੇ ਲੋਕ ਇੱਥੋਂ ਭਜਾਏ। ਇਹ ਸੀ ਜਥੇਦਾਰ ਬਾਬਾ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਦਿੱਲੀ ਫਤਿਹ ਕਰਨ ਦੀ ਸਾਖੀ। ਆਪ ਜੀ ਇਹ ਸਾਖੀ ਆਪ ਵੀ ਸਰਵਣ ਕਰੋ, ਆਪਣੇ ਬੱਚਿਆਂ ਨੂੰ ਸੁਣਾਓ ਅਤੇ ਹੋਰਨਾਂ ਲੋਕਾਂ ਨੂੰ ਵੀ ਸੁਣਾਓ। ਸਾਡੀ ਵੀਡੀਓ ਦੇ ਮਾਧਿਅਮ ਰਾਹੀਂ ਜੇ ਤੁਸੀਂ ਨਹੀਂ ਸੁਣਾਉਣਾ ਚਾਹੁੰਦੇ, ਤੁਸੀਂ ਆਪਣੀ ਜ਼ੁਬਾਨੀ ਲੋਕਾਂ ਨੂੰ ਸੁਣਾਓ ਕਿ ਕਿਸ ਤਰ੍ਹਾਂ ਖਾਲਸੇ ਨੇ ਇਸ ਧਰਤ ਤੇ ਰਾਜ ਕੀਤਾ ਤੇ ਲੋਕ ਚਾਹੁੰਦੇ ਸਨ ਕਿ ਖਾਲਸਾ ਪੰਥ ਰਾਜ ਕਰੇ। ਅਗਲੀ ਵੀਡੀਓ ਦੇ ਵਿੱਚ ਅਸੀਂ ਇਤਿਹਾਸ ਦੀਆਂ ਕੁਝ ਇਹਨਾਂ ਸਾਖੀਆਂ ਤੇ, ਸ਼ਖਸੀਅਤਾਂ ਤੇ ਜ਼ਰੂਰ ਚਾਨਣਾ ਪਾਵਾਂਗੇ ਤੇ ਆਪਾਂ ਵਿਚਾਰ ਚਰਚਾ ਕਰਾਂਗੇ। ਆਪ ਜੀ ਸਾਡੇ ਚੈਨਲ ਖਾਲਸਾ ਸੋਲਾਂ ਸੌ ਨੜਿਨਵੇਂ ਤੇ ਇਸੇ ਤਰ੍ਹਾਂ ਬਣੇ ਰਹੋ। ਆਪ ਜੀ ਅਸੀਸ ਬਖਸ਼ੋ, ਕੀਤੀਆਂ ਗਲਤੀਆਂ ਦੀ ਮੁਆਫੀ ਦਿਓ, ਇੰਨੀ ਸੇਵਾ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।